ਇੱਕ ਖਿਨ ਅੱਖਾਂ ਮੀਟ ਕੇ ਚਾਂਦੋ ਨੇ ਅੱਖਰ ਅੱਖਰ ਸੁਨੇਹਾ ਚੇਤੇ ਕੀਤਾ। ਇਸ ਵੇਲੇ ਸਤਰੰਜ ਖੇਡਣ ਵਾਲੇ ਤੇ ਹੋਰ ਦੋ ਚਾਰ ਸੱਜਣ ਵੀ ਪਾਸ ਆ ਗਏ। ਚਾਂਦੋ ਨੇ ਦੋਵੇਂ ਹੱਥ ਕੱਢੇ ਔਰ ਮੁੱਠ ਮੀਟ ਲਈ ਤੇ ਠੋਡੀ ਉੱਤੇ ਟਿਕਾ ਲਈ। ਨਜ਼ਰ ਚਿਹਰੇ ਵਿੱਚ ਗੱਡ ਲਈ ਤੇ ਬੋਲਿਆ, ਇੱਕ ਸਿੱਕਦਾ ਤਪੀਆ ਬੜੀ ਤੀਬਰ ਤਾਂਘ ਵਿੱਚ ਜਮਨਾ ਤਟ ਦਰਸ਼ਨ ਦੀਆਂ ਲੋਚਨਾ ਵਿੱਚ ਟੁਰ ਗਿਆ। ਉਸ ਦੇ ਗੋਡੇ ਗਿੱਟੇ ਟੁਰਦੇ ਨਹੀਂ ਸਨ ਜੋ ਆਪ ਲੱਭਦਾ। ਉਸ ਦੇ ਪਾਸ ਕੋਈ ਧਨ ਵੀ ਨਹੀਂ ਸੀ ਜੋ ਟੋਲ ਕਰਾਉਂਦਾ। ਉਸ ਦੇ ਪਾਸ ਮਨੁੱਖ ਨਹੀਂ ਸਨ ਜੋ ਸੂਹਾਂ ਕੱਢਦਾ। ਜੀ ਹਾਂਜੀ, ਉਸ ਨੂੰ ਝੌਲਾ ਪੈਂਦਾ ਸੀ, ਸੱਦ ਸੁਣਾਈ ਦਿੰਦੀ ਸੀ, ਤੜਫਦਾ ਰਹਿੰਦਾ ਸੀ, ਸਿੱਕਦਾ ਸੀ, ਲੁੱਛਦਾ ਸੀ, ਸਦਰਾਂਦਾ ਸੀ। ਐਂ ਉਹ ਲੋਹਦਾ ਲੋਹਦਾ ਰਾਤ ਤੱਕ ਕਹਿੰਦਾ ਤੇ ਕਹਿੰਦਾ ਆਸਾਂ ਭਰਿਆ ਟੁਰ ਗਿਆ ਹੈ, ਉਹਦੀ ਬੋੜੀ ਕਰਨੀ ਜੀ। ਮਿਰਦਲ ਮੂਰਤੀ ਦੇ ਨੈਣ ਬੰਦ ਹੋ ਗਏ। ਚਾਂਦੋ ਦੇ ਦੋਵੇਂ ਹੱਥ ਉਹਨਾਂ ਆਪਣੇ ਹੱਥ ਵਿੱਚ ਘੁੱਟ ਲਏ। ਚਿਹਰਾ ਸ਼ਾਂਤ ਤੇ ਸਫੈਦ ਹੋ ਗਿਆ। ਤ੍ਰਿਪਟੀ ਵਿੱਚ ਇੱਕ ਬੇਮਮੂਲਾ ਜਿਹਾ ਵੱਟ ਪਿਆ। ਇੱਕ ਝਰਨਾਹਟ ਚਾਂਦੋ ਦੇ ਬਦਨ ਵਿੱਚ ਪਈ। ਕੁਝ ਪਲਾਂ ਬਾਅਦ ਨੈਣ ਖੁੱਲੇ, ਨਾਲੇ ਨਾਲ ਸੰਗੀਤ ਲਹਿਰ ਵਾਲੇ ਸੋਹਣੇ ਬੁੱਲ ਖੁੱਲੇ। ਬੱਚਾ, ਰਿਖੀ ਜੀ ਮਰ ਗਏ? ਚਾਂਦੋ ਕਹਿਣ ਲੱਗਾ, ਹੋਰ ਜੀ, ਕਿੰਨਾ ਕੁ ਚਿਰ ਜਿਉਂਦੇ ਰਹਿੰਦੇ? ਮਿਰਦਲ ਮੂਰਤੀ, ਕੀ ਗੱਲ ਠੀਕ ਹੈ? ਚਾਂਦੋ ਕਹਿਣ ਲੱਗਾ, ਜੀ ਮੇਰੀ ਮਾਂ ਇੰਨੇ ਚਿਰ ਵਿੱਚ ਚਰੂਕੜੀ ਮਰ ਗਈ ਸੀ। ਇਹ ਗੱਲ ਠੀਕ ਹੈ? ਚਾਂਦੋ ਹੱਥ ਛੁਡਾ ਕੇ ਧੁੱਪੇ ਜਾ ਖਲੋਤਾ। ਆਪਣੇ ਆਪ ਨੂੰ ਸੂਰਜ ਦੇ ਹੇਠਾਂ ਕਰਕੇ ਉੱਪਰ ਤੇ ਫਿਰ ਆਪਣੇ ਪਰਛਾਵੇਂ ਵੱਲ ਵੇਖ ਵੇਖ ਕੇ ਮਾਨੋ ਮਿੰਤੀ ਲੈਂਦਾ। ਫਿਰ ਨੇੜੇ ਆ ਗਿਆ। ਜੀ ਹਾਂ, ਹੁਣ ਵੇਖੋ ਦੁਪਹਿਰਾਂ ਢਲ ਗਈਆਂ, ਤੀਜੇ ਪਹਿਰ ਦਾ ਅੱਧਾ ਪਹਿਰ ਵੀ ਲੰਘ ਗਿਆ। ਮੇਰੀ ਮਾਂ ਇੱਕ ਪਹਿਰ ਲਿਆ ਸੀ ਜਦੋਂ ਹੱਥ ਪੈਰ ਠੰਡੇ ਹੋਏ ਸਨ, ਤੇ ਇਹ ਵੇਲਾ ਤਾਂ ਚਰੋਕਣਾ ਲੰਘ ਗਿਆ। ਹਾਂ, ਰਿਖੀ ਜੀ ਮਰ ਗਏ। ਲੋ ਮੈਂ ਜਾਂਦਾ ਹਾਂ, ਮੈਂ ਜਾ ਕੇ ਸਰੀਰ ਪ੍ਰਵਾਹ ਕਰਨਾ ਹੈ ਜੀ। ਉਹਨਾਂ ਦਾ ਹੁਕਮ ਸੀ। ਸੁਨੇਹਾ ਤੁਸੀਂ ਲੈ ਲਿਆ ਹੈ ਜੀ? ਆਖੋ ਨਾ ਕਿ ਤੁਸੀਂ ਸੁਨੇਹਾ ਲੈ ਲਿਆ।
ਉਹ ਸਹਿਜ ਮੂਰਤੀ ਉੱਪਰ ਵੱਲ ਤੱਕ ਕੇ, ਨਹੀਂ ਓਏ ਭੋਲਿਆ, ਰਿਖੀ ਜੀ ਅਜੇ ਨਹੀਂ ਮਰੇ। ਰਾਜਾ ਜੀ ਚਲੋ, ਤੁਸਾਂ ਦੇ ਸਿਰ ਰਹਿਣਾ ਹੈ, ਚੱਲੀਏ, ਰੋਟੀ ਅੱਜ ਰਹਿਣ ਦਿਓ, ਦੁੱਧ ਪੀਾਂਗੇ। ਕੂਚ ਦਾ ਹੁਕਮ ਹੋਇਆ। ਰਾਜਾ ਮੇਦਨੀ ਪ੍ਰਕਾਸ਼ ਤੇ ਸਾਰੇ ਤਿਆਰ ਹੁੰਦੇ ਹੀ ਚਾਲੇ ਪਾ ਗਏ। ਆਪ ਨੇ ਘੋੜੇ ਤੇ ਪਲਾਕੀ ਮਾਰੀ, ਜੋ ਦਾਸ ਸਦਾ ਤਿਆਰ ਬਰ ਤਿਆਰ ਕੱਸਿਆ ਖੜਾ ਰੱਖਦਾ ਸੀ। ਦੂਜੀ ਸਵਾਰ ਨੂੰ ਇੱਕ ਸੈਂਤ ਕੀਤੀ, ਉਸ ਨੇ ਚਾਂਦੋ ਨੂੰ ਆਪਣੇ ਅੱਗੇ ਬਿਠਾ ਲਿਆ ਤੇ ਉਸ ਤੋਂ ਰਸਤਾ ਪੁੱਛਦੇ ਤਿੱਖੇ ਵੇਗ ਤੁਰ ਪਏ। ਬੰਦ ਦਾ ਰਸਤਾ ਤੈਅ ਕਰਦੇ ਕਰਦੇ ਆਖਰ ਕੁਟੀਆ ਪਾਸ ਜਾ ਅੱਪੜੇ। ਚਾਂਦੋ ਘੋੜੇ ਤੋਂ ਉਤਰ ਗਿਆ। ਕੰਡਿਆਂ ਦੇ ਵਾੜੇ ਦਾ ਜੋ ਝਿੜੀ ਵਾਂਗ ਬਣਿਆ ਰੱਖਿਆ ਸੀ, ਖਿੜਕਾ ਖੋਲ੍ਹਿਆ। ਅੱਗੇ ਕੁਟੀ ਦੇ ਸਿਰ ਵਿੱਚ ਅੱਗੇ ਕੁਟੀ ਦੇ ਵਿੱਚ ਤਖਤ ਪੋਸ਼ ਵਰਗਾ ਇੱਕ ਤਖਤਾ ਡੱਠਾ ਪਿਆ ਸੀ, ਜਿਸ ਪਰ ਪੁਰਾਣੀ ਕੋਈ ਬੜੇ ਮਾਰੂ ਸ਼ੇਰ ਦੀ ਖੱਲ ਵਿਛੀ ਸੀ। ਇਸ ਉੱਤੇ ਰਿਖੀ ਜੀ ਲੰਮੇ ਪਏ ਸਨ, ਉੱਤੇ ਕੰਬਲੀਆਂ ਪਾਈਆਂ ਸਨ। ਧੁੱਪ ਭਾਵੇਂ ਸਿਆਲ ਦੀ ਸੀ ਪਰ ਬੱਝਵੀਂ ਪੈ ਰਹੀ ਸੀ। ਸਹਿਜ ਮੂਰਤੀ ਨੇ ਅੱਗੇ ਹੋ ਕੇ ਕੰਬਲ ਚਾਹਿਆ, ਵੀਣੀਆਂ ਤੇ ਪਿੰਡਲੀਆਂ ਨੂੰ ਹੱਥ ਲਾਇਆ, ਠੰਡੀਆਂ ਝੱਕ, ਮੱਥਾ ਵੀ ਸ਼ਰਤ, ਸਵਾਸ ਆਉਂਦਾ ਨਹੀਂ ਸੀ ਜਾਪਦਾ, ਮਰਾਉਣੀ ਛਾ ਰਹੀ ਸੀ। ਚਾਂਦੋ ਅੱਗੇ ਵਧ ਕੇ ਅੱਖਾਂ ਮੀਟ ਕੇ, ਬਸ ਉਹ ਮੇਰੀ ਮਾਂ ਵਾਂਗੂ ਮਰ ਗਏ। ਰੋ ਕੇ ਮੈਂ ਰਿਸ਼ੀ ਜੀ ਨੂੰ ਚਾਨਣਾ ਵੀ ਨਾ ਕੀਤਾ। ਬਾਬਾ ਜੀ ਤੁਸੀਂ ਚਾਨਣਾ ਮੰਗਦੇ ਸੀ, ਪਰ ਜੀ ਮੈਂ ਸੁਨੇਹਾ ਉਪੜਾ ਦਿੱਤਾ ਜੇ। ਫਿਰ ਕਸੁੰਨੀਆਂ ਦੇ ਕੇ ਅੱਖਾਂ ਵਿੱਚ ਰੋਣ ਲੱਗ ਪਿਆ। ਇਸ ਭੋਲੀ ਨਿਰਛਲ ਦਿਲੀ ਲੱਛਿਆਂ ਟੇਢਾਂ ਚਾਲਾਂ ਤੋਂ ਨਿਰਲੇਪ ਪ੍ਰੀਤ ਨੂੰ ਵੇਖ ਕੇ ਮਿਰਦੁਲ ਮੂਰਤੀ ਜੀ ਸਹਿਜ ਨੇਤਰ ਹੋ ਗਏ। ਪਰ ਆਪ ਦੇ ਮੱਥੇ ਤੇ ਅਜੇ ਇੱਕ ਤਿਉੜੀ ਸੀ ਤੇ ਹੱਥ ਹੁਣ ਰਿਸ਼ੀ ਜੀ ਦੀ ਛਾਤੀ ਤੇ ਸੀ, ਜੋ ਅਜੇ ਨਿੱਘੀ ਸੀ। ਇਹ ਨਿੱਘ ਦੇਖਦੇ ਸਾਰ ਆਪ ਝੱਟ ਤਖਤ ਪੋਸ਼ ਤੇ ਚੜ੍ਹ ਗਏ ਤੇ ਸਰਹਾਣੇ ਦਾਉ ਬੈਠ ਕੇ ਰਿਸ਼ੀ ਜੀ ਦੇ ਤਾਲੂ ਨੂੰ ਆਪਣੀਆਂ ਉਂਗਲਾਂ ਨਾਲ ਸਹਿਲਾਣ ਲੱਗ ਪਏ ਕਿ ਇੰਨੇ ਨੂੰ ਬਾਕੀ ਦੇ ਸਾਥੀ ਵੀ ਅੱਪੜ ਗਏ। ਚਾਂਦੋ ਡਾਢਾ ਅਚਰਜ ਹੋਇਆ। ਅਰਕਾਂ ਛਾਤੀ ਨਾਲ ਲਾਈ, ਮੁੱਠਾਂ ਮੀਟੀ, ਠੋਡੀ ਹੇਠ ਧਰ ਕੇ ਬੜਾ ਚਿਰ ਖੜਾ ਰਿਹਾ। ਬਾਹਰੋਂ ਆਇਆ, ਗੁਜ਼ਰ ਗਿਆ, ਬੜੇ ਭਲੇ ਸਨ।
ਸਹਿਜ ਮੂਰਤੀ, ਰਾਜਾ ਜੀ ਨਹੀਂ, ਅਜੇ ਪ੍ਰਾਣ ਨਹੀਂ ਗਏ, ਚਰਨਾਂ ਵੱਲ ਬੈਠ ਜਾਓ, ਇੱਕ ਚਰਨ ਫੜੋ ਤੇ ਚੱਸੋ। ਸਾਹਿਬ ਚੰਦ, ਤੁਸੀਂ ਸਾਰੇ ਦੂਸਰਾ ਚਰਨ ਤੇ ਦੋਵੇਂ ਹਥੇਲੀਆਂ ਇੱਕ ਇੱਕ ਜਣਾ ਫੜ ਲਓ ਤੇ ਗਰਮ ਕੱਪੜੇ ਨਾਲ ਸਹਿਜੇ ਸਹਿਜੇ ਚੱਸੋ। ਇਹ ਸੇਵਾ ਜਦ ਹੋਣ ਲੱਗ ਪਈ ਤਾਂ ਥੋੜੀ ਦੇਰ ਬਾਅਦ ਮਲਕੜੇ ਜਿਹੇ ਰਿਖੀ ਜੀ ਦੀਆਂ ਅੱਖਾਂ ਖੁੱਲੀਆਂ, ਫਿਰ ਆਪੇ ਬੰਦ ਹੋ ਗਈਆਂ। ਜੋ ਚਾਂਦੋ ਨੇੜੇ ਖੜਾ ਸੀ, ਸੋਚਣ ਲੱਗਾ, ਇਸੇ ਤਰ੍ਹਾਂ ਮੇਰੀ ਮਾਂ ਨੇ ਇੱਕ ਵਾਰੀ ਅੱਖਾਂ ਖੋਲ ਕੇ ਵੇਖਿਆ ਸੀ। ਥੋੜੀ ਦੇਰ ਬਾਅਦ ਫਿਰ ਖੁੱਲੀਆਂ ਤੇ ਬੁੱਲ ਵੀ ਫਰਕੇ। ਜਦੋਂ ਤੀਜੀ ਵਾਰ ਖੁੱਲੀਆਂ ਤੇ ਥੋੜੀ ਜਿਹੀ ਆਵਾਜ਼ ਆਈ, ਆ ਗਏ। ਪੈਰ ਹੱਥ ਚੱਸਣ ਵਾਲਿਆਂ ਨੇ ਦੱਸਿਆ ਹੈ ਕਿ ਵੀਣੀਆਂ ਪਿੰਨੀਆਂ ਗਰਮ ਹੋ ਗਈਆਂ ਹਨ, ਹੱਥ ਅਜੇ ਠੰਡੇ ਹਨ। ਸਹਿਜ ਮੂਰਤੀ ਨੇ ਹੁਣ ਘਾਹ ਦਾ ਸਰਹਾਣਾ ਜੋ ਰਿਖੀ ਜੀ ਦੇ ਸਿਰ ਹੇਠ ਸੀ ਕੱਢ ਦਿੱਤਾ ਤੇ ਆਪਣਾ ਪੱਟ ਸਿਰ ਹੇਠ ਦੇ ਕੇ ਸਿਰ ਝੋਲੀ ਵਿੱਚ ਕਰ ਲਿਆ। ਹੁਣ ਫੇਰ ਅੱਖਾਂ ਖੁੱਲੀਆਂ, ਆਵਾਜ਼ ਆਈ, ਚਾਂਦੋ ਬੇਟਾ, ਕੋਈ ਆਇਆ ਹੈ? ਇਹ ਮੇਰੇ ਸਿਰ ਵਿੱਚ ਪਿਆਰ ਦੀ ਸਹਿਲਾਟ ਕੈਸੀ ਹੋ ਰਹੀ ਹੈ? ਵਾਹ, ਇਹ ਮੇਰੇ ਸਰੀਰ ਵਿੱਚ ਕੋਈ ਰੌਂ ਕਿਹੋ ਜਿਹੀ ਰੁਮਕ ਰਹੀ ਹੈ? ਰਗਾਂ ਵਿੱਚ ਬਰੀਕ ਲਹਿਰਾਂ, ਛਾਤੀ ਵਿੱਚ ਬਰੀਕ ਲਹਿਰਾਂ, ਇਹ ਕਿੱਥੋਂ ਉੱਠ ਉੱਠ ਆਉਂਦੀਆਂ ਨੇ, ਮੇਰੇ ਸਾਰੇ ਸਰੀਰ ਵਿੱਚ ਫੈਲ ਰਹੀਆਂ ਹਨ। ਇਹ ਕੀ ਹੋ ਰਿਹਾ? ਪੈਰਾਂ ਹੱਥਾਂ ਵੱਲ ਤੱਕ ਕੇ, ਤੁਸੀਂ ਕੌਣ ਹੋ? ਕੀ ਕਰਦੇ ਹੋ? ਚਾਂਦੋ ਕਿੱਥੇ ਹੈ? ਚਾਂਦੋ ਅੱਗੇ ਹੋ ਕੇ, ਰਿਖੀ ਜੀ, ਉਹੋ ਜੇ ਲੱਭ ਗਏ ਨੇ, ਮੈਂ ਲੱਭ ਲਏ ਨੇ। ਆਪ ਮੁਹਾਰੇ ਗਿੱਧਾ ਪਾਉਣ ਲੱਗ ਪਿਆ, ਪਰ ਰਿਖੀ ਦੇ ਕੰਨ ਅਜੇ ਸੁਣਦੇ ਨਹੀਂ ਸਨ। ਚਿਰ ਮਗਰੋਂ ਇੱਕ ਸੁਖਾਲਾ ਲੰਮਾ ਸਾਹ ਲੈ ਕੇ ਰਿਖੀ ਨੇ ਅੱਖਾਂ ਉਚਾਵੀਆਂ, ਉੱਪਰ ਤੱਕਿਆ। ਇਸ ਵੇਲੇ ਸਹਿਜ ਮੂਰਤੀ ਨੇ ਝੁਕ ਕੇ ਉਸ ਦੇ ਮਸਤਕ ਨੂੰ ਚੁੰਮ ਲਿਆ। ਵਾਹ ਤੇਰੇ ਸਦਕੇ, ਅਰਸ਼ਾਂ ਦੇ ਦਾਤਾ, ਸੱਥਰ ਲੱਥਿਆਂ ਮੌਤ ਮਰਾਉਣੀ ਛਾਇਆ ਦੇ ਮੱਥੇ ਤੇਰੇ ਬਿਨਾਂ ਕੌਣ ਚੁੰਮੇ? ਜਿਸ ਵੇਲੇ ਮਾਂ ਔਰ ਪਿਓ ਨੂੰ ਵੀ ਚੁੰਮਦਿਆਂ ਨਫ਼ਰਤ ਆਵੇ, ਉਸ ਵੇਲੇ ਇੱਕ ਤੂੰ ਹੀ ਹੈ ਜੋ ਬੇਕਨਾਰ ਪਿਆਰ ਹੈ, ਉਛਾਲੇ ਵਿੱਚ ਆਉਂਦਾ ਹੈ। ਤੇਰਾ ਹੀ ਪਿਆਰ ਹੈ ਜੋ ਰੂਹਾਂ ਨੂੰ ਬੋਸੇ ਦਿੰਦਾ ਹੈ ਤੇ ਮੱਥੇ ਚੁੰਮਦਾ ਹੈ।
ਜੀ। ਮਰ ਰਹੇ ਰਿਖੀ ਦੇ ਅੰਦਰ, ਸੋਤਰ ਸੁਕਾ ਚੁੱਕੀ ਦੇਹੀ ਦੇ ਅੰਦਰ ਕੋਈ ਪਿਆਰ ਦਾ ਉਛਾਲਾ ਆਇਆ। ਸਾਰੀ ਉਮਰ ਤਿਤਿੱਖਿਆ ਵਿੱਚ ਰਹੇ ਕੁਦਰਤ ਨਾਲ ਰੁੱਸੇ ਰਿਖੀ ਦੇ ਅੰਦਰ ਪਿਆਰ ਦੀ ਸਰਨਾਏ ਐਸੀ ਫੂਕੀ ਗਈ ਕਿ ਉਛਾਲਾ ਆਇਆ। ਸਹਿਜ ਮੂਰਤੀ ਦਾ ਖੱਬਾ ਹੱਥ ਜੋ ਉਹਨਾਂ ਦੇ ਆਪਣੇ ਗੋਡੇ ਤੇ ਪਿਆ ਸੀ, ਉਸ ਨੇ ਆਪਣੇ ਹੁਣ ਗਰਮ ਹੋ ਗਏ ਹੱਥਾਂ ਨਾਲ ਫੜ ਲਿਆ। ਕੁਝ ਚਿਰ ਚੁੱਪ ਛਾ ਗਈ। ਹਾਂ ਜੀ, ਫਿਰ ਚੁੰਮ ਲਿਆ ਅੱਖਾਂ ਤੇ ਧਰ ਕੇ, ਫਿਰ ਮੱਥੇ ਤੇ ਹੱਥ ਧਰ ਲਿਆ, ਫਿਰ ਛਾਤੀ ਤੇ ਧਰ ਕੇ ਕਿੰਨਾ ਕੁ ਚਿਰ ਹੱਥਾਂ ਵਿੱਚ ਹੱਥ ਫੜ ਕੇ, ਕਦੀ ਆਪਣੇ ਹੱਥ ਢਿੱਲੇ ਛੱਡ ਕੇ, ਫਿਰ ਹੱਥਾਂ ਵਿੱਚ ਫੜ ਕੇ ਛਾਤੀ ਤੇ ਰੱਖ ਕੇ ਘੁੱਟਦਾ ਰਿਹਾ। ਉਹ ਪਿਆਰ ਦੇਵੀ, ਉਹ ਪਿਆਰ ਫਰਿਸ਼ਤੇ ਇਸ ਤਰ੍ਹਾਂ ਆਪ ਮੁਹਾਰੇ ਰਿਸ਼ੀ ਦੇ ਮੂੰਹੋਂ ਨਿਕਲਦਾ ਜਾਵੇ। ਮਿਰਦੁਲ ਹੱਥਾਂ ਨੇ, ਕਰੜੇ ਹੱਥਾਂ ਨਾਲ ਕਿਉਂ ਘੁੱਟਦਾ ਹੈ? ਆਪਣੇ ਮੂੰਹ ਰਿਸ਼ੀ ਦੇ ਨਿਕਲਿਆ, ਤੇਰਾ ਤੇ ਪਿੰਜਰ ਹੀ ਪਿੰਜਰ ਹੈ, ਹੱਡ ਪੈਰ ਕਰੜੇ ਨੇ। ਫਿਰ ਨਹੀਂ, ਉਸ ਸਹਿਜ ਮੂਰਤੀ ਨੂੰ ਇਸ ਵਲਵਲੇ ਦਾ ਜੋ ਉਸ ਨੇ ਬੁਝ ਰਹੇ ਦੀਵੇ ਵਿੱਚ ਜਗਾ ਦਿੱਤਾ ਸੀ, ਸਵਾਦ ਜਿਹਾ ਆ ਰਿਹਾ ਸੀ। ਆਪ ਪਿਆਰ ਝਰਨਾਟਾਂ ਛੇੜਦਾ ਹੈ, ਆਪ ਉਹਨਾਂ ਦਾ ਲੋਭੀ ਹੋ ਕੇ ਆਨੰਦ ਵਿੱਚ ਆਉਂਦਾ ਹੈ ਤੇ ਫਿਰ ਹੋਰ ਮਿਹਰਾਂ ਕਰਦਾ ਹੈ। ਧੰਨ ਹੈ ਇਹ ਸਰੂਪ, ਇਹ ਦਿਆਲੂ ਸਰੂਪ, ਇਹ ਬੌੜੀਆਂ ਕਰਨ ਵਾਲਾ ਸਰੂਪ, ਇਹ ਤੁੱਠਣ ਵਾਲਾ ਦੀਨਾਂ ਦਾ ਬੇਲੀ, ਦਰਦ ਨਿਜਾਣਿਆਂ ਦਾ ਦਾਤਾ, ਦੁਖੀਆਂ ਦਾ ਮਿੱਤਰ, ਐਸਾ ਸਰੂਪ ਧੰਨ ਹੈ, ਧੰਨ ਹੈ, ਧੰਨ ਹੈ। ਇਸ ਤਰ੍ਹਾਂ ਪਿਆਰ ਕਰਨ ਵਾਲਿਆਂ ਦੇ ਹਿਰਦੇ ਵਿੱਚ ਉਹਦੀ ਮੂਰਤੀ ਟਿਕੀ ਰਹੀ। ਰਿਖੀ ਜੀ ਨੂੰ ਸਵਾਦ ਆ ਗਿਆ, ਹੋਸ਼ ਪਰਤ ਆਈ, ਤਾਕਤ ਮੁੜ ਆਈ। ਇੱਕ ਰਸ ਜਿਹਾ ਆਇਆ ਜੋ ਸਾਰੀ ਉਮਰ ਪਹਿਲਾਂ ਕਦੀ ਹੱਠਾਂ ਵਿੱਚ, ਵਿਦਿਆ ਪੜ੍ਹਨ ਵਿੱਚ ਜਾਂ ਕਰਮ ਕਾਂਡਾਂ ਵਿੱਚ ਨਹੀਂ ਸੀ ਆਇਆ। ਉਹ ਗੋਡਿਆਂ ਤੱਕ ਅੱਪੜਨ ਵਾਲਾ ਹੱਥ ਇੱਕ ਪਾਸੇ ਰਿਸ਼ੀ ਦੇ ਸੀਸ ਤੇ ਧਰਿਆ ਹੋਇਆ ਤਾਲੂ ਵਾਲੇ ਥਾਂ ਨੂੰ ਸਹਿਲਾ ਰਿਹਾ ਸੀ ਤੇ ਦੂਜਾ ਹੱਥ ਰਿਖੀ ਦੇ ਬਦਨ ਤੇ ਬੜੇ ਪਿਆਰ ਨਾਲ ਹੌਲੀ ਹੌਲੀ ਫਿਰ ਰਿਹਾ ਸੀ, ਪਿਆਰ ਰੂਪ ਫੂਕ ਰਿਹਾ ਸੀ। ਵਾਹ, ਪਿਆਰ ਦਾ ਨਜ਼ਾਰਾ, ਭਗਤੀ ਦਾ ਨਕਸ਼ਾ, ਇਸ ਦਾ ਰਸ ਸਾਰੇ ਲੈ ਰਹੇ ਸਨ, ਪਰ ਚਾਂਦੋ ਜਿੱਡੀ ਖੁਸ਼ੀ ਕਿਸੇ ਹੋਰ ਨੂੰ ਕਿੱਥੇ। ਉਹ ਗੋਡਿਆਂ ਤੋਂ ਲੰਮੇ ਦੋਵੇਂ ਹੱਥ ਰਿਸ਼ੀ ਜੀ ਦੇ ਜੋ ਸਿਰ ਤੇ ਤੇ ਛਾਤੀ ਤੇ ਸਨ, ਕੋਲ ਹੋ ਗਿਆ। ਰਿਸ਼ੀ ਜੀ ਨੇ ਵੀ ਵੇਖ ਲਿਆ, ਪਰ ਚਾਂਦੋ ਦਾ ਜੀ ਕਰੇ ਕਿ ਅੱਗੇ ਆ ਕੇ ਉਹਨਾਂ ਹੱਥਾਂ ਨੂੰ ਚੁੰਮ ਲਵਾਂ, ਪਰ ਫਿਰ ਰੁਕ ਜਾਂਦਾ ਰਿਹਾ ਕਿ ਇਹੀ ਹੱਥ ਰਿਖੀ ਜੀ ਵਿੱਚ ਜਿੰਦੜੀ ਪਾ ਰਹੇ ਹਨ, ਪਾ ਲੈਣ, ਮੈਂ ਕਾਹਲ ਨਾ ਕਰਾਂ। ਪਰ ਇਸ ਆਪਣੀ ਕਾਹਲ ਨੂੰ ਰੋਕਦਾ ਚਾਂਦੋ ਥਰ ਥਰ ਇੱਕ ਝਰਨਾਹਟ ਜਿਹੀ ਵਿੱਚ ਕੰਬਣ ਲੱਗ ਪਿਆ। ਹੁਣ ਰਿਖੀ ਜੀ ਦੇ ਮੂੰਹੋਂ ਨਿਕਲਿਆ ਸ਼ੁਕਰ। ਅੱਖਾਂ ਫਿਰ ਉਚਿਆ ਕੇ ਤੱਕਿਆ, ਜੋ ਰੂਪ ਉਸਨੇ ਡਿੱਠਾ ਉਸ ਦੀ ਤਾਬ ਨਾ ਝੱਲ ਸਕਿਆ। ਫਿਰ ਅੱਖਾਂ ਮੀਟ ਗਈਆਂ। ਮਾਪ ਮੁਹਾਰੇ ਮੂੰਹ ਚੋਂ ਨਿਕਲਿਆ, ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ। ਸਹਿਜ ਮੂਰਤੀ ਦੇ ਮੁਖ ਚੋਂ ਆਵਾਜ਼ ਨਿਕਲੀ, ਨਿਹਾਲ, ਨਿਹਾਲ, ਨਿਹਾਲ। ਰਿਸ਼ੀ ਜੀ ਕਹੋ ਵਾਹਿਗੁਰੂ। ਬੇਬਸ ਹੋਏ ਸਵਾਦ ਔਰ ਇਸ ਇਲਾਹੀ ਦਰਸ਼ਨ ਦੇ ਸਰੂਪ ਵਿੱਚ ਪੰਜ ਸਿੱਖ ਜੋ ਨਾਲ ਸੀ, ਮਧੁਰ ਧੁਨ ਵਿੱਚ ਗੁਰਬਾਣੀ ਸ਼ਬਦ ਗਾਇਨ ਕਰ ਉੱਠੇ। ਮਿਰਤਕ ਕਉ ਜੀਵਾਲਣਹਾਰ, ਭੂਖੇ ਕੋ ਦੇਵਤ ਆਧਾਰ, ਸਰਬ ਨਿਧਾਨ ਜਾ ਕੀ ਦ੍ਰਿਸ਼ਟੀ ਮਾਹੇ, ਪੁਰਬ ਲਿਖੇ ਕਾ ਲਹਿਣਾ ਪਾਹੇ। ਸਭ ਕਿਛ ਤਿਸ ਕਾ ਉਹ ਕਰਣੈ ਜੋਗ, ਤਿਸ ਬਿਨ ਦੂਸਰ ਹੁਆ ਨਾ ਹੋਗ। ਜਪ ਜਨ ਸਦਾ ਸਦਾ ਦਿਨ ਰੈਣੀ, ਸਭ ਤੇ ਊਚ ਨਿਰਮਲ ਈ ਕਰਨੀ। ਕਰ ਕਿਰਪਾ ਜਿਸ ਕੋ ਨਾਮ ਦੀਆ, ਨਾਨਕ ਸੋ ਜਨ ਨਿਰਮਲ ਥੀਆ।